ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਬਾਹਰ ਹੋ ਰਹੀ ਹੈ ਦੇਖੋ ਤੁਸੀਂ ਤੇਜ਼ ਬਾਰਿਸ਼, ਬਾਹਰ ਬਹੁਤ ਤੇਜ਼ ਬਾਰਿਸ਼ ਹੋ ਰਹੀ ਆ ਤੇ ਮੈਂ ਕਿਹਾ ਚਲੋ ਆਪਾਂ ਬਲੌਗ ਸ਼ੁਰੂ ਕਰ ਲੈਂਦੇ ਹਾਂ। ਅੱਜ ਹੈਗੀ ਆ ਜੀ ਬਸੰਤ, ਬਸੰਤ ਵਾਲੇ ਦਿਨ ਹੀ ਦੇਖੋ ਬਾਲ ਸੀਗੇ ਪਤੰਗ ਤੇ ਉਹ ਵੀ ਰਹਿ ਗਏ ਉਡਾਣ ਤੋਂ ਅੱਜ। ਤੇ ਹਲੇ ਵੀ ਬੱਦਲ ਬਹੁਤ ਘੁਲਿਆ ਪਿਆ, ਰਾਤ ਦੀ 12 ਵਜੇ ਤੋਂ ਲਗਾਤਾਰ ਜਿਹੜੀ ਕੰਟੀਨਿਊ ਬਾਰਿਸ਼ ਹੋ ਰਹੀ ਹੈ ਜੀ। ਤੇ ਮੈਂ ਬਣਾ ਰਹੀ ਹਾਂ ਹੁਣ ਪਰਾਂਠੇ ਆਲੂ ਵਾਲੇ, ਮੈਂ ਕਿਹਾ ਚਲੋ ਆਪਾਂ ਬਲੌਗ ਵੀ ਬਣਾ ਲੈਂਦੇ ਹਾਂ। ਇੱਧਰ ਜੀ ਪਰਾਂਠੇ ਬਣਾਉਣੇ ਮੈਂ ਸ਼ੁਰੂ ਕਰ ਦਿੱਤੇ ਆ ਤੇ ਅੰਦਰ ਆ ਕੇ ਮੈਂ ਜਿਹੜਾ ਆ ਸਿੱਧਾ ਮਤਲਬ ਕਿ ਤਵੇ ਵਗੈਰਾ ਬੱਚਿਆਂ ਨੇ ਰੱਖ ਦਿੱਤਾ ਸੀ, ਮੈਂ ਫਟਾਫਟ ਪਰਾਂਠੇ ਬਣਾਉਣ ਲੱਗ ਗਈ। ਬੱਚੇ ਵੀ ਨਾਲ ਦੀ ਨਾਲ ਜਿਹੜਾ ਹੁਣ ਛਕ ਲੈਣਗੇ। ਬਾਹਰੋਂ ਬਾਰਿਸ਼ ਦੀ ਆਵਾਜ਼ ਦੇਖੋ ਤੁਸੀਂ ਕਿੰਨੀ ਆ ਰਹੀ ਆ ਤੇ ਬਹੁਤ ਤੇਜ਼ ਬਾਰਿਸ਼। ਮੈਂ ਫਿਰ ਬੰਦ ਕਰ ਦੇਵਾਂ? ਪਾਪੇ ਨੂੰ ਪੁੱਛ ਲੈ ਕਿ ਪਾਪੇ ਪਰੌਂਠਾ ਲੈ ਲਓ ਆਲੂ ਵਾਲਾ ਇੱਕ।
ਮੰਮੂ ਨੇ ਨੀ ਲੈਣੀ?
ਹਾਂ ਸੱਚ, ਮੰਮੂ ਵੀ ਰਹਿੰਦੀ ਹੈ, ਜਾਂ ਪੁੱਛ ਕੇ ਪਾਪੇ ਨੂੰ ਤੇ ਪਾਪੇ ਇੱਕ ਪਰੌਂਠਾ ਲੈ ਲਓ ਆਲੂ ਵਾਲਾ।
ਮੈਂ ਤਾਂ ਤੁਸੀਂ ਪਾਪਾ
ਆ ਗਈ।
ਕੁਰਸੀ ਮੰਗਾ ਰਹੇ ਹੋ।
ਕਹਿੰਦੇ ਲੈ ਲੈਣਾ।
ਦੇ ਦੇ, ਮੈਂ ਕੁਛ ਔਰ ਰਹਿਣ ਦੇ।
ਦਹੀਂ ਦੇ ਦੇ ਥੋੜਾ ਜਿਹਾ।
ਲਿਆਓ ਦਹੀਂ ਦੇ ਦੋ। ਦੇਖੋ। ਘੈਂਟ ਲੱਗਦੀ ਹੈ ਅੱਜ ਜੈਕਟ ਪਾ ਲਵਾਂ?
ਹਾਂ। ਇਹੀ ਜਚਣੀ ਆ।
ਹੈ ਨਾ, ਇਹ ਸੋਹਣੀ ਲੱਗਦੀ ਆ ਲੈਦਰ ਵਾਲੀ ਨਾਲ, ਹੈ ਨਾ ਸਿਮੀ?
ਹਾਂ।
ਲੈਦਰ ਵਾਲੀ ਨਾ ਓਵਰ ਜਿਹੀ ਲੱਗਦੀ ਹੈ, ਕਾਲਰ ਵਾਲਾ ਕਲਰ ਨਾ ਜਿਹੜਾ ਕਲਰ ਤੋਂ ਹੋਰ ਨਾਲੇ ਨਿੱਘੀ ਵੀ ਹੈ।
ਨਹੀਂ ਨਹੀਂ,
ਇਹ ਮੇਰੀ
ਇਹ ਪਾਪੇ ਦੀ ਆ।
ਅਲੀ ਆ ਕਿਹਦੀ ਪਲੇਟ ਆ? ਇਹ ਕਿਹਦੀ ਪਲੇਟ ਆ?
ਏਕਮ ਦੀ ਲੈ ਲਾ।
ਦਹੀਂ ਹੋਇਆ ਨਹੀਂ।
ਹੈਗਾ ਸਰਦਾ ਦਹੀਂ ਦਾ, ਵਧੀਆ ਸਰ ਗਿਆ।
ਕਿ ਦਿੰਨੀ ਨਹੀਂ।
ਮੈਂ ਦੁਬਾਰਾ ਗਰਮ ਕਰਕੇ ਦੁਬਾਰਾ ਉਹ ਕਰਿਆ, ਵਧੀਆ ਹੋ ਗਿਆ ਖਾਣ ਜੋਗਾ।
ਉਹ ਪਤਲਾ ਹੋਇਆ, ਮੈਨੂੰ ਤਾਂ ਐਵੇਂ ਪਸੰਦ ਆ ਪਰੌਂਠੇ ਉੱਤੇ ਦੇਸੀ ਘੀ ਸਿੱਟ ਕੇ।
ਲੋ ਜੀ, ਇੱਧਰ ਸਾਰਿਆਂ ਨੇ ਨਾਲ ਦੀ ਨਾਲ ਪਰਾਂਠੇ ਜਿਹੜੇ ਆ ਖਾਣੇ ਸ਼ੁਰੂ ਕਰ ਦਿੱਤੇ ਸੀਗੇ, ਨਾਲ ਦੀ ਨਾਲ ਜਿਹੜੇ ਆ ਖਾ ਲਿੱਤੇ ਆ। ਤੇ ਬਾਹਰ ਜਿਹੜੀ ਆ ਬਾਰਿਸ਼ ਹੋਰ ਤੇਜ਼ ਹੋ ਗਈ ਆ। ਰਾਤ ਦੀ 12 ਵਜੇ ਤੋਂ ਬਾਰਿਸ਼ ਹੋ ਰਹੀ ਆ ਲਗਾਤਾਰ। ਤੇ ਅੱਜ ਤਾਂ ਸਾਡੇ ਵੱਲ ਨੈੱਟ ਵੀ ਬੰਦ ਨੇ ਕੱਲ੍ਹ ਦੇ, ਤਾਂ ਵਾਈਫਾਈ ਵੀ ਨਹੀਂ ਚੱਲ ਰਹੇ ਹੈਗੇ। ਤੇ ਇੱਧਰ ਜਿਹੜਾ ਆ ਨਾਲ ਦੀ ਨਾਲ ਆਪਾਂ ਬੱਚਿਆਂ ਨਾਲ ਗੱਲਾਂ ਕਰ ਰਹੇ ਸੀ, ਕਿਉਂਕਿ ਅੱਜ ਹੈਗਾ ਜੀ ਹਰਮਨ ਦਾ ਬਰਥਡੇ ਤੇ ਬਸੰਤ ਪੰਚਮੀ ਵਾਲੇ ਦਿਨ ਦਾ, ਤੇ ਉਹਦਾ ਵੈਸੇ ਵੀ ਜਨਮ ਜਿਹੜਾ ਆ ਬਸੰਤ ਪੰਚਮੀ ਵਾਲੇ ਦਿਨ ਹੀ ਹੋਇਆ ਸੀਗਾ। ਤੇ ਅੱਜ ਕੁਦਰਤੀ ਫੇਰ ਬਸੰਤ ਜਿਹੜੀ ਆ ਉਹਦੇ ਬਰਥਡੇ ਵਾਲੀ ਤਰੀਕ 'ਤੇ ਸੀਗੀ 23 ਦੀ। ਤੇ ਉਹੀ ਗੱਲਾਂ ਆਪਾਂ ਕਰ ਰਹੇ ਸੀ, ਨਾਲੇ ਹੱਸ ਰਹੇ ਸੀਗੇ। ਤੇ ਮੈਂ ਉਹਨਾਂ ਨੂੰ ਦੱਸ ਰਹੀ ਸੀ ਵੀ ਪਹਿਲਾਂ ਜਿਹੜੇ ਲੋਕੀ ਆ, ਜਿਹੜੇ ਦਿਨ ਬੱਚਾ ਹੁੰਦਾ ਸੀ, ਜਿਵੇਂ ਬਸੰਤ ਵਾਲੇ ਦਿਨ, ਤਾਂ ਨਾਂ ਵੀ ਬਸੰਤ ਕੌਰ ਰੱਖ ਲੈਂਦੇ ਹੁੰਦੇ ਸੀ। ਤਾਂ ਇੱਦਾਂ ਹੱਸ ਰਹੇ ਸੀਗੇ ਅਸੀਂ ਉਹਨਾਂ ਨਾਲ ਗੱਲਾਂ ਕਰਦੇ ਹੋਏ ਬੱਚਿਆਂ ਨਾਲ। ਤੇ ਲਓ ਜੀ, ਸਾਰਿਆਂ ਦੇ ਪਰਾਂਠੇ ਬਣ ਗਏ ਤੇ ਲਾਸਟ 'ਤੇ ਹੁਣ ਮੇਰੀ ਵਾਰੀ ਆ ਤੇ ਇਹ ਪਰਾਂਠਾ ਜਿਹੜਾ ਆ ਮੈਂ ਆਪਣੇ ਲਈ ਰੈਡੀ ਕਰ ਰਹੀ ਹਾਂ। ਤੇ ਹੁਣ ਨਾਲ ਦੀ ਨਾਲ ਆਪਾਂ ਪਰਾਂਠੇ ਛਕਾਂਗੇ। ਅੱਗੇ ਵੀਡੀਓ ਕੰਟੀਨਿਊ ਹੁੰਦੀ ਆ ਕਿ ਨਹੀਂ ਹੁੰਦੀ ਤੇ ਉਹ ਦੇਖਦੇ ਆ, ਕਿਉਂਕਿ ਦਿਨ ਤਿਉਹਾਰ ਦਾ ਟਾਈਮ ਆ ਜੀ। ਅੱਗੇ ਦੇਖਾਂਗੇ ਵੀਡੀਓ ਕਿੰਨੀ ਕੁ ਆਪਣੇ ਤੋਂ ਹੁਣ ਜਿਹੜੀ ਆ ਕੰਟੀਨਿਊ ਬਣਦੀ ਆ। ਲੋ ਜੀ, ਆਪਣੀ ਥਾਲੀ ਤਿਆਰ ਆ। ਪਰਾਂਠਾ, ਨਿੰਬੂ ਦਾ ਅਚਾਰ, ਦਹੀਂ, ਲੱਸੀ ਦਾ ਗਲਾਸ। ਤੇ ਹੁਣ ਬਹਿ ਕੇ ਮੈਂ ਖਾਂਦੀ ਹਾਂ। ਬਾਹਰ ਇੰਨੀ ਤੇਜ਼ ਬਾਰਿਸ਼ ਹੋ ਰਹੀ ਆ ਤੇ ਸਾਰਿਆਂ ਨੇ ਆਪਣਾ ਨਾਲ ਦੀ ਨਾਲ ਬ੍ਰੇਕਫਾਸਟ ਕਰ ਲਿਆ। ਹੁਣ ਆਪਾਂ ਵੀ ਖਾ ਲਈਏ, ਖਾ ਕੇ ਫਿਰ ਮਿਲਦੇ ਹਾਂ ਤੁਹਾਨੂੰ। ਲੋ ਜੀ, ਅੱਜ ਸਵੇਰ ਦੀ ਕੰਟੀਨਿਊ ਜਿਹੜੀ ਆ ਬਾਰਿਸ਼ ਹੋ ਰਹੀ ਆ ਤੇ ਮੈਂ ਪਰਾਂਠੇ ਬਣਾਉਣ ਤੋਂ ਬਾਅਦ ਜਿਹੜਾ ਬਲੌਗ ਅੱਗੇ ਨਹੀਂ ਬਣਾਇਆ, ਪਰਾਂਠੇ ਬਣਾਉਣ ਤੋਂ ਬਾਅਦ ਮੈਂ ਅੱਗੇ ਬਲੌਗ ਜਿਹੜਾ ਕੰਟੀਨਿਊ ਨਹੀਂ ਬਣਾਇਆ ਹੈਗਾ, ਕਿਉਂਕਿ ਬਾਰਿਸ਼ ਸਵੇਰ ਦੀ ਹੋ ਰਹੀ ਆ, ਕੁਛ ਹੈ ਹੀ ਨਹੀਂ ਸੀ ਬਣਾਉਣ ਨੂੰ। ਤੇ ਅੱਜ ਤਾਂ ਬੱਚਿਆਂ ਦਾ ਦਿਨ ਵੀ ਖਰਾਬ ਹੋ ਗਿਆ ਬਸੰਤ ਪੰਚਮੀ ਦਾ। ਕਿੱਥੇ ਬੱਚਿਆਂ ਨੇ ਪਤੰਗ ਉਡਾਣੇ ਸੀਗੇ, ਮਸਤੀ ਕਰਨੀ ਸੀ ਤੇ ਚਾਰੋਂ ਪਾਸੇ ਬੱਚਿਆਂ ਦੀਆਂ ਆਵਾਜ਼ਾਂ ਸੁਣਨੀਆਂ ਸੀਗੀਆਂ ਆਪਾਂ ਨੂੰ। ਤੇ ਅੱਜ ਬਿਲਕੁਲ ਦੇਖੋ ਤੁਸੀਂ ਬਾਹਰ ਸ਼ਾਮ ਦੇ ਮੈਂ ਕਹਿੰਦੀ ਹਾਂ 5 ਤਾਂ ਵੱਜ ਗਏ, ਹਾਂਜੀ 4:30 5 ਦਾ ਟਾਈਮ ਹੋਣ ਲੱਗਾ ਆ ਤੇ ਬੱਦਲ ਹਲੇ ਵੀ ਦੇਖੋ ਤੁਸੀਂ ਕਿੰਨਾ ਆਲੇ ਦੁਆਲੇ।
ਤੇ ਬਾਰਿਸ਼ ਬਹੁਤ ਤੇਜ਼ ਜਿਹੜੀ ਆ ਹੋ ਰਹੀ ਆ, ਇਹਦੇ ਵਿੱਚ ਇੰਨਾ ਪਤਾ ਨਹੀਂ ਲੱਗ ਰਿਹਾ, ਬਾਰਿਸ਼ ਕਾਫੀ ਹੋ ਰਹੀ ਆ, ਮਤਲਬ ਸਵੇਰ ਦੀ ਕੰਟੀਨਿਊ ਹੋ ਰਹੀ ਆ, ਮਤਲਬ ਸਵੇਰ ਦੀ ਕੰਟੀਨਿਊ ਜਿਹੜੀ ਬਾਰਿਸ਼ ਹੋ ਰਹੀ ਆ, ਬਿਲਕੁਲ ਨਹੀਂ ਰੁਕੀ ਹੈਗੀ। ਤੇ ਅੱਜ ਤਾਂ ਅੰਦਰਾਂ ਚੋਂ ਖਲਾਰਾ ਵੀ ਨਹੀਂ ਜਿਹੜਾ ਆਪਣੇ ਤੋਂ ਚੱਕ ਹੋਇਆ ਹੈਗਾ ਸਵੇਰ ਦਾ, ਜਿਹੜਾ ਆ ਬਹੁਤ ਖਲਾਰਾ ਪਿਆ ਅੰਦਰਾਂ ਦੇ ਵਿੱਚ। ਤੇ ਉੱਦਾਂ ਹੀ ਮੰਜੇ ਬਿਸਤਰੇ ਆਪਣੇ ਜਿਹੜੇ ਰਜਾਈਆਂ, ਅੱਜ ਰਜਾਈਆਂ ਵੀ ਆਪਣੀਆਂ ਦੇਖੋ ਤਾਂ ਪਈਆਂ, ਸਾਰੇ ਇੱਦਾਂ ਹੀ ਰਜਾਈਆਂ ਦੇ ਵਿੱਚ ਬੈਠੇ ਆ। ਤੇ ਮੈਂ ਹੁਣ ਲੱਗੀ ਸੀਗੀ ਬਰਤਨ ਵਗੈਰਾ ਕਲੀਨ ਕਰਨ, ਤੇ ਮੈਂ ਕਿਹਾ ਚਲੋ ਆਪਣਾ ਬਲੌਗ ਜਿਹੜਾ ਆ ਕੰਟੀਨਿਊ ਕਰਦੇ ਹਾਂ। ਤੇ ਕਿਉਂਕਿ ਅੱਜ ਹੈਗਾ ਆ ਮੇਰੀ ਬੇਟੀ ਦਾ ਬਰਥਡੇ, ਤੇ ਬੱਚੇ ਗਏ ਸੀਗੇ ਹੁਣ ਆਪਣੇ ਪਾਪਾ ਨਾਲ ਕੇਕ ਵਗੈਰਾ ਲੈਣ। ਮੈਂ ਕਿਹਾ ਚਲੋ ਮੈਂ ਕੰਟੀਨਿਊ ਜਿਹੜਾ ਆਪਣਾ ਬਲੌਗ ਸ਼ੁਰੂ ਕਰ ਲੈਂਦੀ ਹਾਂ। ਮੈਂ ਬਰਤਨ ਵਗੈਰਾ ਕਲੀਨ ਕਰਨ ਲੱਗੀ ਸੀ, ਮੈਂ ਕਿਹਾ ਚਲੋ ਉਹ ਸ਼ੁਰੂ ਕਰਦੇ ਹਾਂ, ਕਿਉਂਕਿ ਬੱਚੇ ਤਾਂ ਨਹੀਂ ਆਉਣਗੇ ਵੀਡੀਓ ਦੇ ਵਿੱਚ। ਤੇ ਚਲੋ ਥੋੜ੍ਹਾ ਬਹੁਤਾ ਕਲਿੱਪ ਆਪਾਂ ਜ਼ਰੂਰ ਲਵਾਂਗੇ ਤੁਹਾਨੂੰ ਦਿਖਾਉਣ ਵਾਸਤੇ। ਤੇ ਬਾਰਿਸ਼ ਦੇ ਵਿੱਚ ਅੱਜ ਉਹਦੇ ਬਰਥਡੇ ਦਾ ਵੀ ਜਿਹੜਾ ਆ ਮਜ਼ਾ ਖਰਾਬ ਹੋ ਗਿਆ, ਕਿਰਕਿਰਾ ਹੋ ਗਿਆ। ਤੇ ਮੈਂ ਕਿਹਾ ਅੱਜ ਚਲੋ ਖਾਣਾ ਦਾਣਾ ਬਣਾਉਣ ਨੂੰ ਕੁਛ ਹੁਣ ਹੈ ਨਹੀਂ ਗਾ, ਆਪਾਂ ਕੁਛ ਨਹੀਂ ਬਣਾਉਣਾ, ਕਿਉਂਕਿ ਬਾਹਰੋਂ ਹੀ ਬੱਚਿਆਂ ਨੇ ਹੁਣ ਜੋ ਖਾਣਾ ਆ ਆਪਣੇ ਵਾਸਤੇ ਲੈ ਆਉਣਾ, ਉਹੀ ਨਾਲ ਆਪਾਂ ਖਾ ਲੈਣਾ ਆ। ਤੇ ਹੁਣ ਮੈਂ ਲੱਗੀ ਹਾਂ ਬਰਤਨ ਕਲੀਨ ਕਰਨ, ਤੇ ਚਲੋ ਬਣੇ ਰਹੋ ਬਲੌਗ ਦੇ ਵਿੱਚ, ਨਾਲ ਦੀ ਨਾਲ ਕਰਦੇ ਹਾਂ ਆਪਾਂ ਕੰਮ, ਨਾਲ ਦੀ ਨਾਲ ਕਰਦੇ ਹਾਂ ਤੁਹਾਡੇ ਨਾਲ ਗੱਲਾਂ। ਬਹੁਤ ਜਿਹੜਾ ਕੰਮ ਮੇਰਾ ਅੱਜ ਪਿਆ ਆ ਪੈਂਡਿੰਗ। ਲੋ ਜੀ, ਹੁਣ ਸ਼ੁਰੂ ਹੋ ਗਈ ਹਾਂ ਮੈਂ ਬਰਤਨ ਕਲੀਨ ਕਰਨ ਵਾਸਤੇ। ਬੱਚੇ ਚਲੇ ਗਏ ਹੋਏ ਆ ਮਾਰਕੀਟ ਆਪਣੇ ਪਾਪਾ ਦੇ ਨਾਲ, ਆਪਣੇ ਬਰਥਡੇ ਦੀ ਸ਼ਾਪਿੰਗ ਵਾਸਤੇ, ਨਾਲੇ ਖਾਣਾ ਦਾਣਾ ਲੈਣ ਵਾਸਤੇ। ਬਾਹਰ ਬਾਰਿਸ਼ ਬਹੁਤ ਆ, ਮੈਨੂੰ ਵੀ ਕਹਿ ਰਹੇ ਸੀ ਨਾਲ ਚੱਲ, ਮੈਂ ਕਿਹਾ ਮੈਂ ਤਾਂ ਬਿਲਕੁਲ ਨਹੀਂ ਜਾਊਂਗੀ ਇੰਨੀ ਠੰਡ ਦੇ ਵਿੱਚ, ਮੇਰੇ ਤੋਂ ਠੰਡ ਬਰਦਾਸ਼ਤ ਨਹੀਂ ਹੁੰਦੀ। ਤਾਂ ਮੈਂ ਘਰ ਦਾ ਕੰਮ ਜਿਹੜਾ ਆ ਉਹ ਫਿਨਿਸ਼ ਕਰਦੀ ਹਾਂ। ਅਤੇ ਨਾਲੇ ਬਰਤਨ ਵਗੈਰਾ ਮਤਲਬ ਕਿ ਕਾਫੀ ਇਕੱਠੇ ਹੋਏ ਹੋਏ ਸੀ ਚਾਹ ਵਗੈਰਾ ਵਾਲੇ, ਮੈਂ ਕਿਹਾ ਉਹ ਵੀ ਆਪਾਂ ਕਲੀਨ ਕਰ ਲੈਂਦੇ ਹਾਂ। ਉਹਨਾਂ ਦੇ ਆਉਂਦਿਆਂ ਨੂੰ ਜਿਹੜਾ ਆ ਮੈਂ ਫਰੀ ਹੋ ਕੇ ਬੈਠੂੰਗੀ, ਫਿਰ ਆਏ 'ਤੇ ਆਪਾਂ ਕੱਟਾਂਗੇ ਕੇਕ। ਅਤੇ ਬਣੇ ਰਹੋ ਬਲੌਗ ਦੇ ਵਿੱਚ। ਅਤੇ ਬਸ ਛੋਟੇ ਛੋਟੇ ਜਿਹੇ ਜਿਹੜੇ ਆ ਦਿਨ ਭਰ ਦੇ ਮੈਂ ਕਲਿੱਪ ਜਿਹੜੇ ਵੀਡੀਓ ਦੇ ਬਣਾਏ ਆ, ਕਿਉਂਕਿ ਇੱਦਾਂ ਦੇ ਮੌਸਮ ਦੇ ਵਿੱਚ ਇਹ ਸੋਚੀਦਾ ਵੀ ਕੀ ਬਣਾਈਏ ਵੀਡੀਓ, ਅਤੇ ਕੁਛ ਸਮਝ ਨਹੀਂ ਆਉਂਦੀ, ਕਿਉਂਕਿ ਅੱਜ ਤਾਂ ਨਾ ਕੋਈ ਆਪਾਂ ਸਬਜ਼ੀ ਵਗੈਰਾ ਬਣਾਈ ਆ, ਕੁਛ ਨਹੀਂ ਬਣਾਇਆ ਹੈਗਾ। ਅੱਜ ਆਏਗਾ ਆਪਣੇ ਕੋਲ ਬਣਿਆ ਬਣਾਇਆ ਰੈਡੀਮੇਡ ਖਾਣਾ। ਅਤੇ ਅੱਜ ਹੈਗੀ ਆ ਮੇਰੀ ਛੁੱਟੀ ਬਸੰਤ ਪੰਚਮੀ ਦੀ, ਬੱਚਿਆਂ ਨੂੰ ਵੀ ਛੁੱਟੀ ਆ, ਮੈਨੂੰ ਵੀ ਛੁੱਟੀ ਆ, ਪਰ ਬੱਚਿਆਂ ਦਾ ਵਿਚਾਰਿਆਂ ਦਾ ਅੱਜ ਮੂਡ ਖਰਾਬ ਆ, ਕਿਉਂਕਿ ਏਕਮ ਤੋਂ ਇੱਕ ਵੀ ਪਤੰਗ ਨਹੀਂ ਚੜ੍ਹਾਇਆ ਗਿਆ। ਲੋਹੜੀ ਵਾਲੇ ਦਿਨ ਵੀ ਉਹਨੂੰ ਬੁਖਾਰ ਹੋ ਗਿਆ ਸੀ, ਉਸ ਦਿਨ ਵੀ ਉਹਨੇ ਇੱਕ ਵੀ ਪਤੰਗ ਨਹੀਂ ਚੜ੍ਹਾਇਆ, ਅਤੇ ਅੱਜ ਤਾਂ ਬਾਰਿਸ਼ ਨੇ ਜਮਾਂ ਹੀ ਖਰਾਬ ਕਰਤਾ। ਲੋ ਜੀ, ਕਿਚਨ ਕਰਤੀ ਆਪਾਂ ਬਿਲਕੁਲ ਕਲੀਨ, ਬਰਤਨ ਵਗੈਰਾ ਆਪਾਂ ਕਰਕੇ ਕਲੀਨ ਰੱਖ ਦਿੱਤੇ ਆ। ਤੇ ਬਾਹਰ ਲੱਗ ਗਈ ਹੈ ਜੀ ਹੁਣ ਬਾਬਾ ਜੀ ਦੀ ਬਾਣੀ ਸ਼ੁਰੂ ਹੋ ਗਈ ਆ। ਤੇ ਟਾਈਮ ਜਿਹੜਾ ਆ 5:30 ਹੋ ਗਏ ਪੂਰੇ ਤੇ ਹੁਣ ਆਪਾਂ ਫੇਰ ਜਾ ਕੇ ਜਿਹੜਾ ਬਹਿ ਜਾਣਾ ਆ ਰਜਾਈ ਦੇ ਵਿੱਚ, ਕਿਉਂਕਿ ਹੁਣ ਹੋਰ ਕੋਈ ਕੰਮ ਨਹੀਂ ਹੈਗਾ ਕਰਨ ਨੂੰ। ਆਪਾਂ ਹੋ ਗਏ ਆ ਹੁਣ ਫ੍ਰੀ ਕੰਮ ਨਿਬੇੜ ਕੇ ਘਰ ਦਾ, ਤੇ ਹੁਣ ਕੋਈ ਟੈਨਸ਼ਨ ਨਹੀਂ ਹੈਗੀ ਕਿਉਂਕਿ ਖਾਣ ਵਾਸਤੇ ਬਣਿਆ ਬਣਾਇਆ ਆ ਜਾਣਾ। ਅੱਜ ਸਵੇਰ ਦੀ ਲਾਈਟ ਵੀ ਨਹੀਂ ਹੈਗੀ ਤੇ ਵਾਈਫਾਈ ਵੀ ਪਤਾ ਨਹੀਂ ਕਿਉਂ ਅੱਜ ਸਵੇਰ ਦਾ ਹੀ ਬੰਦ ਆ ਸਾਡੇ। ਤਾਂ ਮੈਂ ਕਿਹਾ ਲਾਈਟਾਂ ਘੱਟ ਕਰ ਦੇਵਾਂ। ਮਤਲਬ ਰਾਤ ਦੀ 12 ਵਜੇ ਦੀ ਲਾਈਟ ਗਈ ਹੋਈ ਆ, ਹੁਣ ਆਈ ਆ। ਹਲੇ ਵੀ ਇਹਦਾ ਕੋਈ ਪਤਾ ਨਹੀਂ ਵੀ ਟਿਕ ਕੇ ਜਿਹੜੀ ਲਾਈਟ ਰਹੂਗੀ ਕਿ ਨਹੀਂ, ਪਰ ਵਾਈਫਾਈ ਜਿਹੜਾ ਆ ਉਹ ਆਪਣੇ ਨਹੀਂ ਅੱਜ ਚੱਲ ਰਿਹਾ ਹੈਗਾ ਤੇ ਬਹੁਤ ਪ੍ਰੋਬਲਮ ਆਈ ਹੋਈ ਆ। ਤੇ ਹੁਣ ਬੱਚੇ ਜਾਨੂੰ ਆਉਂਦੇ ਆ, ਜਾਨੂੰ ਹੁਣ ਮੈਂ ਬੈਠੂੰਗੀ ਰਜਾਈ ਦੇ ਵਿੱਚ, ਕਿਉਂਕਿ ਹੁਣ ਆਪਣਾ ਜਿਹੜਾ ਕਹਿੰਦੇ ਹੁੰਦੇ ਡਿਨਰ ਦਾ ਕੰਮ ਅੱਜ ਆਪਾਂ ਨੂੰ ਹੈ ਨਹੀਂ। ਅੱਜ ਆਪਣੀ ਹੈਗੀ ਹੈ ਛੁੱਟੀ। ਅੱਜ ਮਤਲਬ ਕਿ ਹਰਮਨ ਦਾ ਬਰਥਡੇ ਕਰਕੇ ਅੱਜ ਆਪਾਂ ਨੂੰ ਖਾਣੇ ਤੋਂ ਮਿਲ ਗਈ ਹੈ ਛੁੱਟੀ। ਅੱਜ ਆਪਾਂ ਕੁਛ ਨਹੀਂ ਬਣਾਉਣਾ ਹੈਗਾ ਤੇ ਬਣਿਆ ਬਣਾਇਆ ਆ ਜਾਊਗਾ, ਫਿਰ ਆਪਾਂ ਬੈਠ ਕੇ ਖਾਂਦੇ ਆ। ਤੇ ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਥੋੜੀ ਦੇਰ ਤੱਕ। ਇਹ ਹੈ ਜੀ ਹਰਮਨ ਦਾ ਬਰਥਡੇ ਕੇਕ ਤੇ ਬੱਚੇ ਆ ਚੁੱਕੇ ਆ ਮਾਰਕੀਟ ਤੋਂ ਘਰ ਸਾਰਾ ਸਮਾਨ ਵਗੈਰਾ ਲੈ ਕੇ। ਤੇ ਹੁਣ ਆਪਾਂ ਕਰਾਂਗੇ ਪੇਟ ਪੂਜਾ। ਕੇਕ ਕੱਟਾਂਗੇ ਆਪਾਂ ਲਾਸਟ ਤੇ, ਕਿਉਂਕਿ ਬੱਚੇ ਕਹਿੰਦੇ ਕੇਕ ਆਪਾਂ ਲੇਟ ਕੱਟਾਂਗੇ ਥੋੜ੍ਹਾ ਜਿਹਾ, ਤੇ ਫਿਰ ਉਹ ਆਪਾਂ ਹੁਣ ਰਾਤ ਨੂੰ ਕੱਟਾਂਗੇ। ਹੁਣ ਪਹਿਲਾਂ ਆਪਾਂ ਖਾਣਾ ਖਾਈਏ। ਜੋ ਜੋ ਬੱਚੇ ਲੈ ਕੇ ਆਏ ਆ, ਜੋ ਉਹਨਾਂ ਨੇ ਖਾਣਾ ਉਹੀ ਆਪਾਂ ਖਾ ਲੈਣਾ, ਉਹਨਾਂ ਦੀ ਪਸੰਦ 'ਤੇ ਚੱਲੂਗੀ ਅੱਜ।
ਬਸ ਬਹੁਤ ਹੈ। ਨਹੀਂ ਸੀ, ਰਹਿੰਦੇ ਰਹਿੰਦੇ।
ਲਾ ਲਾ ਸਿਮੀ ਲਾ, ਸਿਮੀ ਲਾ ਖੰਡਰ।
ਜਿੱਦਾਂ ਦਰਖਤ ਹੁੰਦੇ ਆ।
ਉੱਪਰ ਆ।
ਇਹ ਤਾਂ ਐਂ ਲੱਗਦਾ ਜਿੱਦਾਂ ਸੁੱਕੇ ਹੋਏ ਦਰਖਤ ਹੁੰਦੇ।
ਉੱਪਰ ਰੱਖੋ ਨਾ ਸਾਰੀ ਵਿੱਚੇ ਉਹ ਚਾਕਲੇਟ।
ਕੋਈ ਨਾ, ਕੋਈ ਨਾ, ਪਕਾਈਦੇ ਨਹੀਂ। ਉਹ ਤਾਂ ਕੁਛ ਨਹੀਂ ਹੁੰਦਾ, ਇੰਨਾ ਲੱਗਣਾ।
ਇਹ ਤਾਂ ਐਂ ਲੱਗਦਾ ਜਿੱਦਾਂ ਸੁੱਕੇ ਹੋਏ ਦਰਖਤ ਨਹੀਂ ਹੁੰਦੇ।
ਸਮਝ ਨਹੀਂ ਆਈ।
ਮੈਂ ਦੇ ਟੂ ਮੀ ਮਾਮੂ।
ਉਸੇ ਟਿੱਕਾ ਲਾਉਣੀ ਆ, ਬਾਹਰ ਕੱਢ ਦੋ।
Thank you.
ਕੀ ਲਾਇਆ?
ਪਹਿਲਾਂ ਜੋਨੀ ਮਾਮੂ, ਬੰਟੀ ਮਾਮੂ ਨੂੰ ਚੱਕਿਆ ਹੀ ਨਹੀਂ ਹਲੇ।
ਉਹ ਸੁੱਤਾ ਪਿਆ ਹੋਣਾ ਆ, ਸੁੱਤੇ ਪਏ ਆ ਹਰਮਨ, ਟਾਈਮ ਕੁਛ ਨਹੀਂ।
ਉੱਪਰ ਕਿੱਥੇ ਇੱਕ ਹੋਰ?
ਬਾ ਫੋਰ ਤੇ ਦੋ।
ਇੱਕ ਹੋਰ ਕਿੱਥੇ?
ਇਹ ਕਿ ਮੈਂ ਪਹਿਲਾਂ ਉਹਨੂੰ ਦੇ।
ਇੰਨਾ।
ਚਲੋ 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 ਚਲੋ, Happy birthday
to you. ਆ ਕੇਕ ਤੇ।
ਫੁੱਟਿਆ ਹੀ ਨਹੀਂ ਹਾਲ।
Happy birthday
to you. Happy birthday to Mamu. ਲੋ ਜੀ, ਇੱਥੇ ਕਰਦੇ ਆ ਫਿਰ ਵੀਡੀਓ the and. ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਗੀ। ਪਸੰਦ ਆਈ ਤਾਂ ਚੈਨਲ ਨੂੰ ਕਰ ਲੈਣਾ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦੇਣਾ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ। ਤੇ ਹੁਣ ਸਾਡਾ ਚੱਲ ਰਿਹਾ ਜੀ ਮਸਤੀ ਟਾਈਮ ਤੇ ਆਪਾਂ ਵੀਡੀਓ ਦਾ ਜਿਹੜਾ ਐਂਡ ਆ ਇੱਥੇ ਹੀ ਕਰ ਦਿੱਤਾ।